ਤੁਹਾਡੇ ਪਿੰਡੇ 'ਤੇ ਜੰਮੀ ਹੋਈ ਸਾਰੀ ਗੰਦੀ ਜਿਹੀ ਮੈਲ ਅਸੀਂ ਲਾਹ ਦੇਣੀ ਅੱਜ। ਤੁਹਾਡਾ ਮੂੰਹ ਚਮਕਣ ਲਾ ਦਿਆਂਗੇ, ਹੱਥ ਪੈਰ ਆਏ ਪੂਰੇ ਚਿੱਟੇ ਚਿੱਟੇ ਕੱਢ ਦਿਆਂਗੇ, ਧੌਣ ਜਿਹੜੀ ਅੱਡੀਆਂ ਹੁਣ ਤੁਸੀਂ ਝਾਂਜਰਾਂ ਝੁੰਜਰਾਂ ਪਾਉਣੀਆਂ ਹੁੰਦੀਆਂ ਹੈ ਨਾ, ਅਤੇ ਸਾਰੀਆਂ ਵਧੀਆ ਐਂ ਚਮਕਣ ਲਾ ਦਿਆਂਗੇ, ਤੁਹਾਨੂੰ ਚਿੱਟਾ ਚਿੱਟਾ ਕੱਢ ਦਿਆਂਗੇ। ਕਰਨਾ ਕੀ ਹੈ, ਇੱਕ ਆਲੂ ਆ, ਸਸਤੀਆਂ ਸਸਤੀਆਂ ਚੀਜ਼ਾਂ ਹੀ ਆ ਸਾਰੀਆਂ। ਇੱਕ ਪਾਊਚ ਸ਼ੈਂਪੂ ਦਾ, ਇੱਕ ਕੌਫੀ ਦਾ ਪਾਊਡਰ ਦਾ ਪਾਊਚ, ਠੀਕ ਆ, ਅਤੇ ਇੱਕ ਆਹ ਚੌਲਾਂ ਦਾ ਆਟਾ, ਚੌਲਾਂ ਦਾ ਪਾਊਡਰ ਕਹਿ ਸਕਦੇ ਹਾਂ ਇਹਨੂੰ ਆਪਾਂ। ਤੁਸੀਂ ਮਿਕਸੀ 'ਚ ਮਾੜਾ ਜਿਹਾ ਘੁਮਾ ਲਿਓ ਅਤੇ ਵੀ ਉਹ ਬਰੀਕ ਬਰੀਕ ਚੌਲਾਂ ਨੂੰ ਕਰ ਲਿਓ, ਮਤਲਬ ਜਮਾਂ ਬਰੀਕ ਹੋਣਾ ਚਾਹੀਦਾ ਆਟੇ ਵਾਂਗ। ਅਤੇ ਦੇਖੋ, ਸਭ ਤੋਂ ਪਹਿਲਾਂ ਆਪਾਂ ਆਲੂ ਨੂੰ ਛਿੱਲ ਕੇ ਅਤੇ ਉਹਨੂੰ ਕੱਦੂਕਸ਼ ਕਰਨਾ, ਠੀਕ ਆ। ਕੱਦੂ ਇਹ ਨਾ ਬਹੁਤ ਸੌਖਾ, ਅਤੇ ਮੈਂ ਕਹਿੰਦਾ ਵੀ ਜੇ ਤੁਸੀਂ ਇਹ ਦਸ ਮਿੰਟ ਮਾੜਾ ਜਿਹਾ ਮੱਥਾ ਮਾਰ ਲਓ, ਆਹ ਨੁਸਖਾ ਘਰੇ ਵਰਤ ਲਓ, ਤਾਂ ਤੁਹਾਡਾ ਘੱਟੋ ਘੱਟ ਪੱਚੀ ਸੌ ਤਿੰਨ ਹਜ਼ਾਰ ਜਿਹੜਾ ਤੁਸੀਂ ਸਲੂਨ 'ਚ ਆਪਦਾ ਲੁਟਾ ਕੇ ਆਉਂਦੇ ਆ ਨਾ, ਅਤੇ ਉਹ ਉਹਦੇ ਨਾਲੋਂ ਨਾਲੇ ਇਹਦਾ ਕੋਈ ਨੁਕਸਾਨ ਨਹੀਂ। ਉਹ ਤਾਂ ਕੈਮੀਕਲ ਨਾਲ ਤੁਹਾਡਾ ਤੁਹਾਨੂੰ ਗੋਰਾ ਕਰਦੇ ਆ, ਨਾਲੇ ਦੋ ਤਿੰਨ ਦਿਨਾਂ ਬਾਅਦ ਤੁਹਾਨੂੰ ਤੁਸੀਂ ਫੇਰ ਕਾਲੇ ਜਿਹੇ ਹੋ ਜਾਂਦੇ ਹੋ। ਇਹਦੇ ਨਾਲ ਤੁਸੀਂ ਜੇ ਤੁਸੀਂ ਨਾਲੇ ਤੁਹਾਡੀ ਸਕਿੰਨ 'ਤੇ ਕੋਈ ਅਸਰ ਨਹੀਂ ਅਤੇ ਨਾਲੇ ਇਹ ਕੁਦਰਤੀ ਆ, ਘਰੇਲੂ ਆ, ਨਾਲੇ ਪੈਸੇ ਤੁਹਾਡੇ ਬਚ ਗਏ। ਫਿਰ ਕਿਉਂ ਨਹੀਂ ਤੁਸੀਂ ਕਰ ਕਰਦੇ ਇਹੋ ਜਿਹਾ ਕਿ ਤੁਹਾਡੇ ਪਤੀ ਕੋਲ ਪੈਸੇ ਬਾਹਲੇ ਆ। ਤੁਸੀਂ ਇਹ ਦੇਖੋ ਵੀ ਇਹਨੂੰ ਆਪਾਂ ਕੱਦੂਕਸ਼ ਕੀਤਾ ਅਤੇ ਆਲੂ ਦਾ ਜਿਹੜਾ ਸਾਰਾ ਪਾਣੀ ਜਿਹਾ ਉਹ ਆਪਾਂ ਬਾਹਰ ਕੱਢ ਲੈਣਾ। ਬਸ ਇਹ ਪਾਣੀ ਪਾਣੀ ਚਾਹੀਦਾ ਆਪਾਂ ਨੂੰ, ਅਤੇ ਉਹ ਉਹ ਪਿੱਛੇ ਰੱਖ ਲਓ, ਬਾਅਦ 'ਚ ਸਬਜ਼ੀ 'ਚ ਵਰਤ ਲਿਓ, ਕਿਉਂਕਿ ਉਹ ਕਿਹੜਾ ਖਰਾਬ ਹੋਇਆ, ਨਾ ਹੀ ਆਪਾਂ ਉਹਨੂੰ ਕੁਛ ਲਾਇਆ ਕੁਛ ਇਹੋ ਜਿਹਾ। ਤੁਸੀਂ ਇਕੱਲਾ ਆਲੂ ਦਾ ਜਿਹੜਾ ਪਾਣੀ ਜਿਹਾ ਅੱਡ ਕਰ ਲਿਆ ਅਤੇ ਉਹਦੇ 'ਚ ਆਪਾਂ ਹੁਣ ਦੇਖੋ ਕੌਫੀ ਦਾ ਪਾਊਚ ਪਾਵਾਂਗੇ, ਠੀਕ ਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਸ਼ੈਂਪੂ, ਇਹਨੂੰ ਨਾ ਮੈਂ ਜਿਵੇਂ ਤਰੀਕੇ ਨਾਲ ਦੱਸੂੰਗਾ ਤੁਸੀਂ ਵਰਤਿਓ ਉਸ ਤਰੀਕੇ ਨਾਲ ਹੀ, ਐਂ ਨਾ ਵੀ ਆਪਦੇ ਤਰੀਕੇ ਨਾਲ, ਹੈ ਨਾ। ਵੀ ਨਾਲੇ ਸਲੂਨ ਵਾਲੇ ਤੁਹਾਨੂੰ ਪਤਾ ਹੀ ਹੈ, ਤੁਸੀਂ ਜਾਂਦੇ ਰਹਿੰਦੇ ਬਿਊਟੀ ਪਾਰਲਰ, ਉਹ ਵੀ ਤਾਂ ਉਵੇਂ ਹੀ ਦੱਸ ਲਾਉਂਦੇ ਹੁੰਦੇ ਆ, ਕਿਉਂਕਿ ਇਹ ਤਰੀਕਾ ਹੀ ਉਹ ਆ, ਮਤਲਬ ਇਹ ਚੀਜ਼ਾਂ ਨੂੰ ਲਾਉਣ ਦਾ ਉਹੀ ਤਰੀਕਾ। ਅਤੇ ਉਹ ਤਰੀਕਾ ਮੈਂ ਤੁਹਾਨੂੰ ਦੱਸੂ ਵੀ ਵਰਤਣਾ ਕਿਵੇਂ ਆ। ਉਹ ਇਹ ਚੀਜ਼ ਨਹੀਂ ਲਾਉਂਦੇ, ਉਹ ਤਾਂ ਕਰੀਮਾਂ ਲਾਉਂਦੇ ਹੁੰਦੇ ਆ, ਪਰ ਆਪਾਂ ਇਹ ਨੁਸਖਾ ਲਾਉਣਾ, ਠੀਕ ਆ। ਸ਼ੈਂਪੂ ਦਾ ਇੱਕ ਪਾਊਚ ਪਾ ਲਿਆ ਅਤੇ ਇੱਕ ਚਮਚਾ ਆਪਾਂ ਚੌਲਾਂ ਦੇ ਉਹ ਪਾਊਡਰ ਦਾ ਪਾ ਲਿਆ। ਇਹਨੂੰ ਆਪਾਂ ਮਿਕਸ ਕਰ ਲੈਣਾ ਅਤੇ ਜਿਵੇਂ ਆਪਾਂ ਵਿਗਿਆਨ ਦੀ ਭਾਸ਼ਾ 'ਚ ਕਹਿ ਲਈਏ ਵੀ ਇਹਨਾਂ ਦਾ ਨਾ ਇਹ ਆਪਸ ਮੇਂ ਇਹਨਾਂ ਨੂੰ ਸਮੀਕਰਨ ਸੈੱਟ ਕਰ ਲੈਣ ਦਿਓ, ਕਿਉਂਕਿ ਜਿਹੜਾ ਸਾਇੰਸ ਰਿਐਕਸ਼ਨ ਹੁੰਦੇ ਆ ਇਹਨਾਂ ਦੇ ਇੱਕ ਦੂਜੇ ਨਾਲ, ਜਦੋਂ ਚੀਜ਼ਾਂ ਰਲਦੀਆਂ ਨਾ ਅਤੇ ਇੱਕ ਦੂਜੇ ਨਾਲ ਰਿਐਕਟ ਕਰਦੇ ਆ। ਇਹਨਾਂ ਨੂੰ ਥੋੜ੍ਹਾ ਟਾਈਮ ਦੇਣਾ ਆਪਾਂ, ਮਤਲਬ ਕਿ ਇੱਕ ਮਿੰਟ ਘੱਟੋ ਘੱਟ ਇਹਨਾਂ ਨੂੰ ਰਲਣ ਦਿਓ ਆਪਸ ਮੇਂ। ਜਦੋਂ ਇਹ ਰਲ ਗਏ ਆਪਸ ਮੇਂ, ਫਿਰ ਇੱਕ ਇਹੋ ਜਿਹੀ ਚੀਜ਼ ਤਿਆਰ ਹੁੰਦੀ ਹੈ ਨਾ, ਅਤੇ ਉਹ ਤੁਹਾਡੀ ਸਾਰੀ ਗੰਦੀ ਜਿਹੀ ਮੈਲ, ਜਿਹੜੇ ਜਿਨ੍ਹਾਂ ਨੂੰ ਮਜ਼ਾਕ ਕਰਦੇ ਹੁੰਦੇ ਨਾ ਲੋਕ ਵੀ ਜੇ ਤੈਨੂੰ ਹਨੇਰੇ 'ਚ ਖੜ੍ਹਾ ਦਈਏ ਤੇਰੇ ਇਕੱਲੇ ਦੰਦ ਹੀ ਦਿਸਣਗੇ, ਅਤੇ ਮੈਂ ਕਹਿੰਦਾ ਵੀ ਉਹ ਸਾਰਾ ਹੀ ਦਿਸੂਗਾ।
ਚਮਕਣ ਜਦੋਂ ਜਿਵੇਂ ਆਕਾਸ਼ 'ਚੋਂ ਬਿਜਲੀ ਚਮਕਦੀ ਹੁੰਦੀ ਹੈ ਨਾ, ਅਤੇ ਵਿਆਹਾਂ 'ਚ ਤੁਸੀਂ ਐਂ ਚਮਕਣਾ ਅਤੇ ਮੂਵੀ ਵਾਲਾ ਕੈਮਰਾ ਤੁਹਾਡੇ 'ਤੇ ਹੀ ਮਾਰੀ ਜਾਊਗਾ। ਐਂ ਦੇਖੋ, ਰਾਊਂਡ ਸ਼ੇਪ 'ਚ ਲਾਉਣੀ ਹੁੰਦੀ ਹੈ ਇਹ ਚੀਜ਼, ਰਾਊਂਡ ਸ਼ੇਪ ਦੇ ਵਿੱਚ ਲਾਉਣੀ ਹੁੰਦੀ ਹੈ ਅਤੇ ਪੰਜ ਤੋਂ ਸੱਤ ਮਿੰਟ ਤੱਕ ਇਹਨੂੰ ਆਪਾਂ ਐਂ ਮਸਾਜ ਕਰਨਾ ਹੁੰਦਾ ਹਲਕਾ ਹਲਕਾ। ਇਹਨੂੰ ਆਪਾਂ ਰਗੜ ਨਹੀਂ ਸਕਦੇ ਦੋਸਤੋ ਸਕਿੰਨ ਦੇ ਉੱਤੇ। ਇਹਨੂੰ ਤੁਸੀਂ ਹਲਕਾ ਹਲਕਾ ਮਸਾਜ ਕਰਨਾ, ਬਾਅਦ 'ਚ ਐਂ ਬਸ ਇਕੱਲਾ ਹੱਥ ਧੋ ਲੈਣਾ ਜਾਂ ਮੂੰਹ ਧੋ ਲੈਣਾ ਜਾਂ ਗਿੱਚੀ ਹੈ ਨਾ ਅਤੇ ਜਾਂ ਅੱਡੀਆਂ, ਇਹੀ ਚੀਜ਼ਾਂ ਬਾਹਰ ਦਿਖਦੀਆਂ ਹੁੰਦੀਆਂ, ਬਾਕੀ ਤਾਂ ਕੱਪੜਿਆਂ ਦੇ ਵਿੱਚ ਹੀ ਹੁੰਦੀਆਂ। ਅਤੇ ਦੇਖੋ, ਫਰਕ ਪੈ ਗਿਆ ਨਾ, ਸਕਿੰਨ ਕੋਮਲ ਹੋ ਗਈ, ਜਮਾਂ ਨਰਮ ਹੋ ਗਈ। ਦੋਸਤੋ, ਜੇ ਤੁਸੀਂ ਆਹ ਨੁਸਖਾ ਵਰਤ ਲਿਆ ਨਾ ਤਾਂ ਤੁਸੀਂ ਬਿਊਟੀ ਪਾਰਲਰ 'ਤੇ ਜਾਣਾ ਭੁੱਲ ਜਾਓਗੇ। ਇਹ ਤਾਂ ਬਹੁਤ ਤਕੜੀ ਚੀਜ਼ ਆ ਅਤੇ ਚੀਜ਼ਾਂ ਸਿਰਫ ਚਾਰ ਹੀ ਆ ਅਤੇ ਉਹ ਵੀ ਤੁਹਾਡੇ ਘਰੇ ਹੁੰਦੀਆਂ। ਫਿਰ ਕਿਉਂ ਐਵੇਂ ਆਪਦੀ ਲੁੱਟ ਕਰਾਈ ਜਾਂਦੇ ਬਿਊਟੀ ਪਾਰਲਰਾਂ ਤੋਂ? ਅਤੇ ਦੋਸਤੋ, ਇਹਨੂੰ ਅਜਮਾ ਕੇ ਅਤੇ ਦੱਸੋ ਫਿਰ।